ਵਿਧਾਨ ਸਭਾ ਹਲਕਾ ਗੜ੍ਹਸ਼ੰਕਰ ਤੋਂ ਕਾਂਗਰਸ ਆਗੂ ਨਿਮਿਸ਼ਾ ਮਹਿਤਾ ਨੂੰ ਟਿਕਟ ਨਾ ਮਿਲਣ ਤੇ ਉਹਨਾਂ ਬੀਜੇਪੀ ਵਿੱਚ ਕੀਤੀ ਐਂਟਰੀ, ਜਿਸ ਨਾਲ ਨਗਰ ਪੰਚਾਇਤ ਮਾਹਿਲਪੁਰ ਦੇ ਚਾਰ ਕੌਂਸਲਰ ਵੀ ਉਹਨਾਂ ਦੇ ਨਾਲ ਬੀਜੇਪੀ ਵਿੱਚ ਜਾਣ ਦੀਆਂ ਕਰ ਰਹੇ ਹਨ ਤਿਆਰੀਆਂ, ਜਿਸ ਨਾਲ ਇਲਾਕਾ ਮਾਹਿਲਪੁਰ ਵਿੱਚ ਕਾਫੀ ਉਥਲ-ਪੁਥਲ ਹੋਣ ਦੇ ਆਸਾਰ ਹਨ। ਇਸ ਬਾਰੇ ਜਦੋਂ ਕੌਂਸਲਰ ਰੀਟਾ ਜੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਅਸੀਂ ਨਿਮਿਸ਼ਾ ਮਹਿਤਾ ਜੀ ਦੇ ਨਾਲ ਹਾਂ। ਹਾਂਜੀ, ਅਸੀਂ ਅੱਜ ਆਪਣੇ ਨਗਰ ਪੰਚਾਇਤ ਮਾਹਿਲਪੁਰ ਦੇ ਕੌਂਸਲਰ ਅ, ਬੀਬੀ ਰੀਟਾ ਜੀ ਦੇ ਕੋਲ ਆਏ ਹਾਂ। ਉਹਨਾਂ ਦੇ ਕੋਲ ਆਉਣ ਦਾ ਸਾਡਾ ਸਿਰਫ ਇਹੀ ਕਾਰਨ ਹੈਗਾ ਕਿ ਇਹ ਕਾਂਗਰਸ ਦੇ ਵਿੱਚ ਸੀਗੇ ਔਰ ਇਹਨਾਂ ਦੇ ਵਿੱਚੋਂ ਮੈਡਮ ਨਮੀਸ਼ਾ ਜੀ ਨੂੰ ਟਿਕਟ ਨਹੀਂ ਮਿਲੀ, ਉਹ ਬੀਜੇਪੀ ਦੇ ਵਿੱਚ ਆਪਣੀ ਜਿਹੜੀ ਹੈਗੀ ਆ ਐਂਟਰੀ ਕਰ ਚੁੱਕੇ ਆ। ਅਸੀਂ ਇਹਨਾਂ ਦੇ ਕੋਲ ਕੁਝ ਗੱਲਾਂ ਇਹਦੇ ਬਾਰੇ 'ਚ ਪੁੱਛਣਾ ਚਾਹੁੰਦੇ ਕਿ ਤੁਹਾਡਾ ਕੀ ਵਿਚਾਰ ਹੈ। ਹਾਂਜੀ ਭੈਣ ਜੀ, ਅਹ ਆਪਣੇ ਰੀਟਾ ਜੀ ਭੈਣ ਜੀ ਨਾਲ ਗੱਲਬਾਤ ਕਰ ਰਹੇ ਹਾਂ, ਇਹ ਕੀ ਕਹਿ ਰਹੇ ਨੇ ਇਹਦੇ ਬਾਰੇ 'ਚ ਜੀ?
ਅਸੀਂ ਜਿੱਦਣ ਦੀ ਮੈਡਮ ਸਾਡੇ ਨਾਲ ਰਲੇ ਆ, ਅਸੀਂ ਉਦਣ ਤੋਂ ਉਹਨਾਂ ਦੇ ਨਾਲ ਆ ਔਰ ਆਉਣ ਵਾਲੇ ਸਮੇਂ 'ਚ ਵੀ ਉਹਨਾਂ ਦੇ ਨਾਲ ਹੀ ਰਵਾਂਗੇ। ਜੋ ਜਿੱਥੇ ਜਾਂਦੇ ਆ, ਸਾਨੂੰ ਵੀ ਅਸੀਂ ਉਹਨਾਂ ਨਾਲ ਜਾਵਾਂਗੇ, ਉਹਨਾਂ ਲਈ ਕੰਮ ਕਰਾਂਗੇ। ਉਹਨਾਂ ਨੇ ਸਾਡੇ ਲਈ ਬਹੁਤ ਕੁਝ ਕੀਤਾ ਤੇ ਅਸੀਂ ਵੀ ਉਹਨਾਂ ਲਈ ਕੁਝ ਕਰਾਂਗੇ।
ਜੀ। ਅੱਛਾ, ਇਸ ਤੋਂ ਬਾਅਦ ਵਿੱਚ ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹਾਂਗਾ ਕਿ ਜਿੱਦਣ ਸੰਯੁਕਤ ਮੋਰਚਾ ਦਿੱਲੀ ਤੋਂ ਅਹ, ਤਿੰਨੋਂ ਕਾਨੂੰਨ ਵਾਪਸ ਲਏ ਨੇ ਤੇ ਉਸ ਤੋਂ ਬਾਅਦ ਵਿੱਚ ਨਮੀਸ਼ਾ ਜੀ ਨੇ ਇੱਥੇ ਚੌਂਕ ਦੇ ਵਿੱਚ ਲੱਡੂ ਵੰਡੇ ਸੀਗੇ ਤੇ ਉਸ ਵੇਲੇ ਸੰਯੁਕਤ ਮੋਰਚੇ ਦੇ ਕਿਸਾਨ ਵੀ ਉਹਨਾਂ ਦੇ ਨਾਲ ਸੀ, ਜਿਨ੍ਹਾਂ ਦੇ ਮੂੰਹ ਦੇ ਵਿੱਚ ਇਹ ਲੱਡੂ ਵੀ ਪਾ ਰਹੇ ਸੀ ਭੈਣ ਜੀ।
ਬਿਲਕੁਲ ਪਾ ਰਹੇ ਸੀ।
ਨਮੀਸ਼ਾ ਜੀ, ਠੀਕ ਹੈ ਜੀ। ਤੇ ਕੀ ਜਿਸ ਵੇਲੇ ਮੋਦੀ ਜੀ ਫਿਰੋਜ਼ਪੁਰ ਆਇਆ ਤੇ ਕਿਸਾਨਾਂ ਦਾ ਉਸ ਵੇਲੇ ਵੀ ਰੋਸਾ ਚੱਲ ਰਿਹਾ ਸੀ, ਇਸੇ ਕਰਕੇ ਉਹਨਾਂ ਲੋਕਾਂ ਨੇ ਉਹਨਾਂ ਦੀ ਸ਼ਾਇਦ ਵਿਰੋਧਤਾ ਕੀਤੀ, ਕੀ ਅੱਜ ਜਿਹੜਾ ਉਧਰ ਖੁਸ਼ੀ ਮਨਾ ਰਹੇ ਸੀ ਸੰਯੁਕਤ ਮੋਰਚੇ ਦੇ ਕਿਸਾਨਾਂ ਦੇ ਨਾਲ ਹੋ ਕੇ, ਜਿਨ੍ਹਾਂ ਦੇ ਮੂੰਹ 'ਚ ਲੱਡੂ ਪਾਏ ਜਾ ਰਹੇ ਸੀਗੇ, ਕੀ ਅੱਜ ਵੀ ਉਹ ਕਿਸਾਨ ਉਹਨਾਂ ਦੇ ਨਾਲ ਨੇ ਕਿ ਉਹ ਸੰਯੁਕਤ ਮੋਰਚੇ ਦੇ ਨਾਲ ਨੇ?
ਨਹੀਂ, ਉਹ ਕਿਸਾਨ ਉਹਨਾਂ ਦੇ ਨਾਲ ਨੇ। ਜੋ ਮੈਡਮ ਦੇ ਨਾਲ ਜੁੜਿਆ ਹੋਇਆ, ਉਹ ਮੈਡਮ ਨਾਲੋਂ ਕੋਈ ਟੁੱਟ ਨਹੀਂ ਸਕਦਾ, ਕਿਉਂਕਿ ਉਹਨਾਂ ਦਾ ਉਹਨਾਂ ਨਾਲ ਹਮਦਰਦੀ ਹੈ, ਉਹਨਾਂ ਨਾਲ ਪਿਆਰ ਆ। ਉਹਨਾਂ ਲਈ ਹੀ ਮੈਡਮ ਨੇ ਬਹੁਤ ਕੁਝ ਕੀਤਾ ਤੇ ਉਹ ਉਹਨਾਂ ਦੇ ਨਾਲ ਹੀ ਰਹਿਣਗੇ।
ਭੈਣ ਜੀ, ਜਿਹੜੀ ਆਪਾਂ ਗੱਲ ਕਰ ਰਹੇ ਹਾਂ ਕਿ ਸੱਤ ਸੌ ਕਿਸਾਨ, ਸੱਤ ਸੌ ਤੋਂ ਉੱਪਰ ਕਿਸਾਨ ਮਰ ਚੁੱਕੇ ਆ, ਕੀ ਉਹ ਰੋਸਾ ਅੱਜ ਉਹਨਾਂ ਕਿਸਾਨਾਂ ਨੂੰ ਨਹੀਂ ਹੋਊਗਾ?
ਹਾਂਜੀ।
ਉਹ ਵੀ ਜਾ ਕੇ ਬੀਜੇਪੀ ਨੂੰ ਕਸੂਰਵਾਨ ਮੰਨ ਰਹੇ ਹੋ, ਬੀਜੇਪੀ ਨੂੰ ਉਹ ਸੱਤ ਸੌ ਕਿਸਾਨ ਮਾਰਨ ਵਿੱਚ ਕਸੂਰ ਮਾਰ ਕਸੂਰਵਾਰ ਜਿਹੜੇ ਹੈਗੇ ਆ, ਉਹ ਮੰਨ ਰਹੇ ਆ, ਕੀ ਅੱਜ ਉਹ ਸੰਯੁਕਤ ਮੋਰਚੇ ਵਾਲੇ ਜਿਹੜੇ ਹੈਗੇ ਆ ਕਿਸਾਨ ਉਹ ਭੁੱਲ ਜਾਣਗੇ?
ਨਹੀਂ, ਬਿਲਕੁਲ ਨਹੀਂ ਭੁੱਲਣਗੇ। ਮੌਤ ਨੂੰ ਨਹੀਂ ਭੁੱਲ ਸਕਦੇ ਕਿਸੇ ਦੀ।
ਫਿਰ
ਅਸੀਂ ਆਪਣੀ ਕਪਰ ਕੱਚ ਟ੍ਰੈਜਡੀ ਦੇ ਜ਼ਰੂਰ ਨਹੀਂ ਭੁੱਲ ਸਕਦੇ ਤੇ ਉਹ ਸੱਤ ਸੌ ਲੋਕਾਂ ਨੂੰ ਕਿੱਦਾਂ ਭੁੱਲ ਸਕਦੇ ਹਾਂ?
ਜੇ ਬੀਜੇਪੀ ਨੂੰ ਕਸੂਰਵਾਰ ਮੰਨ ਰਹੇ ਆ ਤਾਂ ਫਿਰ ਅੱਜ ਉਹ ਕਿਸਾਨ ਨਮੀਸ਼ਾ ਜੀ ਦੇ ਨਾਲ ਕਿਸ ਤਰ੍ਹਾਂ ਹੋਣਗੇ ਜੀ?
ਇਹ ਤਾਂ ਦੇਖੋ ਜੀ, ਹੁਣ ਕੁਛ ਨਾ ਕੁਛ ਬਦਲਾਵ ਤਾਂ ਹੋਣਾ ਹੀ ਆ, ਕੁਛ ਨਾ ਕੁਛ ਕਿਸੇ ਨੂੰ ਸਮਝਣਾ ਪੈਣਾ ਹੀ ਆ, ਕੁਛ ਕਰਨਗੇ ਹੀ ਜੋ ਵੀ ਬਾਕੀ ਆ। ਅਸੀਂ ਮੈਡਮ ਦੇ ਨਾਲ ਹੈਗੇ ਹਾਂ।
ਅੱਛਾ ਜੀ, ਇਹ ਤੋਂ ਬਾਅਦ ਵਿੱਚ ਇੱਥੇ ਚਾਰ ਕੌਂਸਲਰ ਨੇ ਜਿਹੜੇ ਉਹ ਮਤਲਬ ਸੰਯੁਕਤ ਮੋਰਚਾ ਦੇ ਨਾਲ ਉਦੋਂ ਜਦੋਂ ਲੱਡੂ ਵੰਡੇ ਸੀਗੇ, ਜਿੱਦਣ ਤਿੰਨੇ ਕਾਨੂੰਨ ਵਾਪਸ ਲਏ ਸੀਗੇ, ਉਹਨਾਂ ਦੇ ਵਿੱਚੋਂ ਸੋਨੂ ਭਾਜੀ, ਉਹਨਾਂ ਦੇ ਵਿੱਚੋਂ ਸੀਤਾਰਾਮ ਜੀ, ਉਹਨਾਂ ਦੇ ਵਿੱਚੋਂ ਅਮਨ ਮੈਰਿਜ ਆਪਣੇ ਮੈਰਿਜ ਪੈਲੇਸ ਦੇ ਮੰਮੀ ਜੀ ਹੈਗੇ ਆ, ਉਹ ਨਾਲ ਸੀਗੇ।
ਹਾਂਜੀ। ਹਾਂਜੀ। ਮੇਰਾ
ਕੀ ਉਹ ਵੀ ਤੁਹਾਡੇ ਨਾਲ ਮਤਲਬ ਬੀਜੇਪੀ ਦੇ ਵਿੱਚ ਨਮੀਸ਼ਾ ਨਾਲ ਜਾ ਰਹੇ ਆ ਕਿ ਤੁਸੀਂ ਇਕੱਲੇ ਜਾ ਰਹੇ ਹੋ?
ਨਹੀਂ, ਅਸੀਂ ਸਾਰੇ ਇਕੱਠੇ ਜਾ ਰਹੇ ਹਾਂ। ਜੋ ਵੀ ਜਾਣਗੇ, ਅਸੀਂ ਇਕੱਠੇ ਜਾਵਾਂਗੇ, ਜਿੱਥੇ ਵੀ ਜਾਵਾਂਗੇ।
ਮਤਲਬ ਚਾਰੇ ਹੀ ਕੌਂਸਲਰ ਜਿਹੜੇ ਹੈਗੇ ਆ, ਚਾਰੇ ਕੌਂਸਲਰ ਇਕੱਠੇ ਜਾ ਰਹੇ ਹੋ।
ਹਾਂ, ਇਕੱਠੇ ਜਾਵਾਂਗੇ, ਇਕੱਠੇ ਹੀ ਜਾਵਾਂਗੇ।
ਹੋਰ ਤੁਸੀਂ ਇਹਦੇ ਬਾਰੇ 'ਚ ਕੀ ਕਹਿਣਾ ਚਾਹੁੰਦੇ ਹੋ? ਕੁਛ ਆਪਣੇ ਵੱਲੋਂ, ਕੁਛ ਇਹਨਾਂ ਨੂੰ ਜਿਤਾਉਣ ਵਾਸਤੇ ਕੋਈ ਤੁਹਾਡੀ ਆਪਣੀ ਕੋਸ਼ਿਸ਼?
ਸਾਡੇ ਵੱਲੋਂ ਤਾਂ ਦਿਨ ਰਾਤ ਅਸੀਂ ਮਨ ਤਨ ਨਾਲ ਸਭ ਤਰ੍ਹਾਂ ਨਾਲ ਮਦਦ ਉਹਨਾਂ ਦੀ ਕਰਾਂਗੇ, ਅਸੀਂ ਉਹਨਾਂ ਨੂੰ ਜਿਤਾਵਾਂਗੇ ਜ਼ਰੂਰ। ਸਾਡਾ ਇਹ ਇੱਕ।
ਜੇ ਤੁਸੀਂ ਸਾਡਾ YouTube channel ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰੋ ਜੀ।